ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਅੱਜ ਆਪਾਂ ਫਿਰਦੇ ਹਾਂ ਆਪਣੇ ਪਿੰਡ ਦੀ ਗਰਾਊਂਡ ਦੇ ਵਿੱਚ ਤੇ ਤੁਹਾਨੂੰ ਪਿੰਡ ਦੀ ਗਰਾਊਂਡ ਦਾ ਮਾਹੌਲ ਵਿਖਾਉਂਦੇ ਹਾਂ। ਲਓ ਜੀ, ਇਹ ਆ ਆਪਣੇ ਪਿੰਡ ਦੀ ਗਰਾਊਂਡ। ਸਾਡੇ ਪਿੰਡ ਦੀਆਂ ਕੁੜੀਆਂ ਖੇਡਦੀਆਂ ਫੁੱਟਬਾਲ, ਸਕੂਲ ਦੀਆਂ ਇਹ ਜ਼ੋਨ ਵੀ ਖੇਡ ਕੇ ਆਉਂਦੀਆਂ, ਜ਼ੋਨ ਤਾਂ ਜਿੱਤ ਗਈਆਂ, ਹੁਣ ਜ਼ਿਲ੍ਹਾ ਖੇਡਣਗੀਆਂ। ਇਹ ਹਰ ਰੋਜ਼ ਡੇਲੀ ਪ੍ਰੈਕਟਿਸ ਕਰਦੀਆਂ ਇੱਥੇ ਆਪਦਾ ਖੇਡਦੀਆਂ। ਤੇ ਘਾਹ ਲੱਗ ਗਿਆ ਗਰਾਊਂਡ ਦੇ ਵਿੱਚ। ਇੱਧਰ ਸਟੇਡੀਅਮ ਸੀ, ਪੁਰਾਣਾ ਸਟੇਜ ਹੀ ਸੀ ਵਿੱਚ, ਉਹ ਵੀ ਚਕਾਤੀ ਸੀ ਆਪਾਂ ਕਿ ਫਿਰ ਸਾਰਾ ਚੌਰਸ ਸੋਹਣਾ ਲੱਗਦਾ। ਹੁਣ ਤੁਸੀਂ ਇਹ ਦੱਸਣਾ ਵੇਖਣ ਵਾਲਿਆਂ ਨੇ ਵੀ ਗਰਾਊਂਡ ਸੋਹਣਾ ਲੱਗਦਾ ਕਿ ਨਹੀਂ ਲੱਗਦਾ। ਬਾਕੀ ਯਾਰ ਗਰਾਊਂਡ 'ਚ ਸਭ ਤੋਂ ਵੱਡੀ ਜਿਹੜੀ ਗੱਲ ਆ, ਜਿਹੜਾ ਗਰਾਊਂਡ ਆ ਗਿਆ ਉਹ ਆਟੋਮੈਟਿਕ ਹੀ ਫਿੱਟ ਹੋ ਜਾਂਦਾ ਨਾ, ਗਰਾਊਂਡ ਨੂੰ ਵੇਖ ਕੇ ਫਿੱਟ ਹੋ ਜਾਂਦਾ। ਜਿਹੜੇ ਜਿਹਨੇ ਮਿਹਨਤ ਕਰਨੀ ਉਹ ਤਾਂ ਡਬਲ ਫਿੱਟ ਹੋ ਹੀ ਜਾਣਾ। ਤੇ ਇੱਧਰ ਕੁੜੀਆਂ ਖੇਡੀ ਜਾਂਦੀਆਂ, ਆਹ ਬਿੱਲੋ ਵਿਖਾ ਦਿੰਦੇ ਤੁਹਾਨੂੰ। ਇੱਧਰ ਮੁੰਡਿਆਂ ਨੇ ਹੁਣ ਖੇਡਣਾ ਫੁੱਟਬਾਲ, ਇਹ ਵੀ ਖੇਡਣਗੇ ਕੁੜੀਆਂ ਤੇ ਖੇਡਣ ਤੋਂ ਬਾਅਦ, ਕਿਉਂਕਿ ਜਵਾਕ ਖੇਡਦੇ ਹੁੰਦੇ ਆ ਘੰਟਾ ਕੱਥ ਨੇ। ਇੱਧਰ ਮੁੰਡੇ ਖੜੇ ਆ, ਇਹਨਾਂ ਨੇ ਹਲੇ ਪਲੇਅਰ ਥੋੜੇ ਘੱਟ ਆ, ਤੇ ਜਦੋਂ ਇਹ ਆ ਗਏ ਤੇ ਬਾਕੀ ਮੁੰਡੇ ਆਉਣਗੇ, ਹਲੇ ਖੇਡਣਗੇ ਵਾ ਫੁੱਟਬਾਲ। ਵਾਹਵਾ ਹੋ ਜਾਂਦੇ ਆ, ਹੁਣ ਤੀਹ ਜਾਣੇ ਤਕਰੀਬਨ ਹੋ ਹੀ ਜਾਂਦੇ ਆ, ਪੱਚੀ ਤੀਹ ਜਾਣੇ। ਤੇ ਇੱਧਰ ਕਾਕੇ ਕੋਚ ਦੇ ਪੱਠੇ ਮਿਹਨਤ ਲਾਈ ਜਾਂਦੇ ਆ, ਕਾਕੇ ਕੋਚ ਦੇ।
ਦੁਬਾਰਾ ਬਾਈ ਕਹਿ ਦੁਬਾਰਾ ਉਹਦੇ ਕਹਿਣੋਂ ਸਰੀਰ ਨੂੰ ਓਕੇ ਕਰ ਰਹੇ ਆ, ਢਾਉਣੇ ਪਰੜੀ ਤੇ ਫੇਰ।
ਲਓ ਜੀ, ਹੁਣ ਤੁਹਾਨੂੰ ਗਰਾਊਂਡ ਦਾ ਮਾਹੌਲ ਵਿਖਾ ਕੇ ਹੁਣ ਤੁਹਾਨੂੰ ਆਪਾਂ ਜਿਮ ਦਾ ਵੀ ਵਿਖਾਉਂਦੇ ਆ।
ਖਿੱਚ ਕੇ ਮੜਾ ਜਾ।
ਜਿਮ ਵੀ ਲਾ ਰਹੇ ਆ ਮੁੰਡੇ। ਲਓ ਵੀ ਹੁਣ ਤੁਹਾਨੂੰ ਜਿਮ ਦਾ ਮਾਹੌਲ ਵਿਖਾਉਂਦੇ ਆ। ਡੱਬਾ ਡੁੱਬਾ ਚੱਕ ਲਓ ਯਾਰ, ਇੱਥੇ ਰੱਖ। ਆ ਕੀਤਾ ਮੁੰਡਾ ਝੰਡਿਆਣੇ ਪਿੰਡ ਦਾ, ਇਹ ਵੀ ਪੁਰਾਣਾ ਖਿਡਾਰੀ ਆ। ਜਿਮ ਨਾਲੋਂ ਮੋਹ ਇਹ ਵੀ ਨਹੀਂ ਤੋੜਦਾ ਯਾਰ, ਕਿ ਨਹੀਂ ਫੌਜੀ ਸਾਹਿਬ? ਫੌਜੀ ਨੂੰ ਤਾਂ ਸੌਂਦਾ ਹੀ ਨਹੀਂਗਾ, ਉਹਦਾ ਕੋਈ ਗਾਲਾਂ ਕੱਢੀ ਜਾਵੇ, ਡੂਡਰੀਆਂ ਜਾਂ ਤੁੰਨੀਆਂ ਕੰਨਾਂ 'ਚ। ਮੁੰਡਾ ਤੂੰ ਭਰਤੀ ਹੋ ਗਿਆ?
ਹਾਂਜੀ ਹਾਂਜੀ।
ਕਿ ਰਹਿੰਦਾ ਹਲੇ ਕੁਛ ਤੇਰਾ? ਹੈਂ?
ਹੋ ਗਿਆ ਜੀ।
ਪੱਕੀ ਗੱਲ ਆ, ਸੌ ਪਰਸੈਂਟ ਹੋ ਗਿਆ ਇਹ ਭਰਤੀ? ਮੈਂ ਕਿਹਾ ਇਹ ਭਰਤੀ ਹੋ ਗਿਆ ਸੌ ਪਰਸੈਂਟ ਕਿ ਰਹਿੰਦਾ ਇਹਦਾ ਕੁਛ? ਨਹੀਂ ਹੋ ਗਿਆ। ਚੱਲ ਵਧਾਈਆਂ ਤੈਨੂੰ, ਬਹੁਤ ਸੋਹਣੀ ਗੱਲ ਆ, ਤੂੰ ਭਰਤੀ ਹੋ ਗਿਆ। ਲਓ ਵੀ ਮੁੰਡੇ ਪਿੰਡ ਦੇ ਜਿੰਮ ਲਾ ਰਹੇ ਆ, ਤੁਹਾਨੂੰ ਅੱਜ ਗਰਾਊਂਡ ਦੀ ਵੀਡੀਓ ਵਿਖਾਉਣੀ ਸਾਰੀ। ਵਧੀਆ ਵਧੀਆ ਬਈ, ਲੈ ਗਰਾਊਂਡ ਭਰ ਗਿਆ ਇੰਨੇ ਜੀ, ਗਰਾਊਂਡ ਪੂਰਾ ਭਰ ਗਿਆ। Very good, nice.
ਨਹੀਂ ਨਹੀਂ, ਪੂਰੇ ਤਿੰਨ ਸੌ ਛੇ ਮੀਟਰ ਦਾ।
ਨਹੀਂ ਨਹੀਂ ਨਹੀਂ, ਹੈਗਾ ਯਾਰ
ਨਹੀਂ ਨਹੀਂ ਨਹੀਂ,
ਮਿਣਿਆ। ਡਿਜੀਟਲ ਮੋਟਰਸਾਈਕਲ ਆ ਉਹਦੇ ਕੋਲ, ਮੀਟਰ ਵਾਲਾ ਮੋਟਰਸਾਈਕਲ ਆ।
ਮੈਂ ਮੈਂ ਮੀਟਰ ਨਾ ਮਿਣਿਆ, ਮੀਟਰ ਮੀਟਰ ਨਾ, ਫੀਤੇ ਵਾਲੇ ਮੀਟਰ ਨਾਲ ਤਿੰਨ ਸੌ ਛੇ ਮੀਟਰ।
ਬਸ ਤਿੰਨ ਸੌ ਦਾ ਤੈਨੂੰ ਕਹੇ ਤਿੰਨ ਸੌ ਦਾ ਹੋਊਗਾ।
ਐ ਤੇਰਾ ਨਖਰਾ ਟੌਮ, ਇੱਧਰ ਵੇਖ।
ਚੱਲ ਚੱਲਿਆ ਸਾਡਾ ਗੁਰੂ ਆ ਯਾਰ।
ਲੈ ਵੀ ਮਾਹੌਲ ਪੂਰਾ ਸ਼ਾਨਦਾਰ ਆ ਯਾਰ ਗਰਾਊਂਡ ਦਾ, ਹੋਰ ਗੱਲਾਂ ਦੀਆਂ ਗੱਲਾਂ। ਹੁਣ ਤੁਹਾਨੂੰ ਫੇਰ ਵਿਖਾਵਾਂਗੇ ਆਪਾਂ ਜਦੋਂ ਪੂਰਾ ਗਰਾਊਂਡ ਭਰ ਗਿਆ, ਮੁੰਡੇ ਮੰਡੇ ਆ ਗਏ। ਬਾ
ਓਏ ਆੜੀ ਆੜੀ ਮੰਗੋ ਓਏ। ਓ ਗਿਆਨੀ ਹੈੱਡਫੋਨ ਦਾ ਖੜਾ ਆ ਜਾ।
ਟੌਮ ਕੋਈ ਗੱਲਬਾਤ ਸੁਣਾ ਯਾਰ।
ਬਾ ਵਧੀਆ ਰੌਣਕ ਜੀ ਬਣ ਗਈ ਯਾਰ, ਬਹੁਤ ਟਾਈਮ ਬਾਅਦ, ਮਹੀਨਾ ਕੁ ਹੋਇਆ ਹਨਾ ਆਉਂਦਿਆਂ ਨੂੰ, ਮੰਦਾ ਸੀ ਪਹਿਲਾਂ ਤਾਂ।
ਹਾਂ ਸਹੀ ਗੱਲ ਆ, ਮਹਿਲਾ ਮੰਦਾ ਸੀ ਤੇ ਆ ਘਾਹ ਵੀ ਇੱਕ ਲੱਗਾ ਕਰਕੇ ਨਾ ਰੁਕੇ ਸੀ ਮੁੰਡੇ ਕੇ, ਚਾਰ ਮਹੀਨੇ ਹੋ ਗਏ ਘਾਹ ਲੱਗਾ ਕਰਕੇ ਰੁਕੇ ਸੀ ਖੇਡਣੋਂ। ਤੇ ਹੁਣ ਚਾਰੇ ਪਾਸੇ ਮਤਲਬ ਚਾਰ ਦੀਵਾਰੀ ਕੰਧ ਆ, ਗੇਟ ਪੱਕਾ ਲੱਗਾ, ਕੋਈ ਸਾਈਕਲ ਮੋਟਰਸਾਈਕਲ ਅੰਦਰ ਨਹੀਂ ਆਉਂਦਾ, ਬਸ ਬੰਦਾ ਤੁਰ ਕੇ ਹੀ ਗਾਂਹ ਆਉਂਦਾ। ਤੇ ਹੁਣ ਵਿਖਾਉਂਦੇ ਆਪਾਂ ਤੁਹਾਨੂੰ ਫੇਰ ਜਦੋਂ ਮੁੰਡੇ ਸਾਰੇ ਖੇਡਣ ਲੱਗ ਗਏ ਫੁੱਟਬਾਲ। ਲਓ ਵੀ ਕੰਮ ਚੱਲ ਪਿਆ ਫੁੱਟਬਾਲ ਦਾ ਮੁੰਡਿਆਂ ਦਾ। ਅੱਜ ਥੋੜ੍ਹੇ ਜਿਹੇ ਪੰਜ ਸੱਤ ਬੰਦੇ ਨਹੀਂ ਆਏ। ਬਾਕੀ ਬੋਰਡ ਤੋਂ ਰਿਵਿਊ, ਬੋਰਡ ਕੀ ਕਹਿਣਾ ਚਾਹੇਗਾ? ਮੁੰਡੇ ਬਹੁਤ ਵਧੀਆ ਖੇਡ, ਹਾਂ ਰੌਣਕ ਲੱਗੀ, ਸਹੀ ਗੱਲ ਹੈ।
ਬਹੁਤ ਵਧੀਆ ਰੌਣਕ ਲੱਗੀ ਗਰਾਊਂਡ 'ਚ, ਰਹਿਣੀ ਚਾਹੀਦੀ ਗਰਾਊਂਡ 'ਚ ਰੌਣਕ।
ਹਾਂ ਬਿਲਕੁਲ, ਵਾਹਵਾ ਜਾਣੇ ਹੈਗੇ ਆ, ਕੁਛ ਪੁਰਾਣੇ ਕੁਛ ਨਵੇਂ, ਕਿਸੇ ਨੂੰ ਕੋਈ ਜਾਣਦਾ ਹੋਊ, ਕਿਸੇ ਨੂੰ ਕੋਈ ਨਹੀਂ ਜਾਣਦਾ ਹੋਣਾ। ਤੇ ਆਪਾਂ ਵੀ ਖੇਡ ਲਈਏ, ਬਣਾ ਲਈਏ ਮੈਚ, ਕਰ ਦਈਏ ਸ਼ੁਰੂ। ਆਹ ਮੁੰਡੇ ਨੂੰ ਕੋਈ ਜਾਣਦਾ ਬਹੁਤ ਘੱਟ ਹੋਊ ਕਿਉਂਕਿ ਨਵੀਂ ਉਮਰ ਦਾ। ਕੱਲਾ ਟੌਮ ਜ਼ਿਆਦਾ ਪੁਰਾਣਾ, ਟੌਮ, ਉਹਦੇ ਬਾਅਦ ਚ ਸੁਖਜੀਤ ਸਿੰਘ, ਉਹ ਵੇ ਸੁਖਜੀਤ, ਉਹ ਕਾਕਾ ਕੋਚ। ਮੈਂ ਉਹਦੇ ਵੱਲ ਆ ਯਾਰ, ਮੈਂ ਖੇਡ ਨਹੀਂ ਰਿਹਾ, ਮੈਂ ਵੀਡੀਓ ਬਣਾ ਰਿਹਾ ਵਾਂ, ਮੈਨੂੰ ਗਾਲਾਂ ਕੱਢ ਰਿਹਾ ਕਿ ਤੂੰ ਖੇਡ ਨਹੀਂ ਰਿਹਾ। ਚਲੋ ਫਿਰ ਖੇਡੀਏ ਹੁਣ ਤੇ ਗੋਲ ਕਰੀਏ। ਚਲੋ ਵੀ ਇਹ ਤੁਹਾਨੂੰ ਗਰਾਊਂਡ ਦਾ ਰੌਣਕ ਮੇਲਾ ਵਿਖਾਦਾ। ਆ ਗਈ ਬਾਲ, ਇਹ ਇਹ ਵੈਰੀ ਗੁੱਡ। ਨਾਲੇ ਮੁੰਡੇ ਸਾਰੇ ਭੱਜਦੇ ਯਾਰ, ਫੁੱਟਬਾਲ ਤਾਂ ਬਾਹਲੀ ਵਧੀਆ ਚੀਜ਼ ਆ ਹਨਾ, ਸਰੀਰ ਸਾਰਾ ਹੀ ਇਹਦੇ 'ਚ ਸਾਰੀ ਐਕਸਰਸਾਈਜ਼ ਹੀ ਆ ਜਾਂਦੀ ਸਰੀਰ ਦੀ। ਤੇ ਚਲ ਖੇਡੀਏ ਖੇਡੀਏ। ਮੈਂ ਓਏ ਬਸ ਮਕੋਤਾ ਮਕੋਤਾ ਚੱਲਣ ਲੱਗਾ ਕੰਮ। ਚਲੋ ਵੀ ਹੁਣ ਆਪਾਂ ਖੇਡਦੇ ਆਂ। ਉਹ ਮੈਂ ਕਹਿ ਰਿਹਾ ਵੀ ਜੇ ਕਿਸੇ ਨੇ ਦਾਨ ਪੁੰਨ ਕਰਨਾ ਹੋਵੇ ਫੁੱਟਬਾਲ ਦੇ ਦੇਵੇ ਚਾਰ ਪੰਜ, ਤੇ ਜੇ ਕਿਸੇ ਨੇ ਕੋਈ ਯਾਰ ਗਰਾਊਂਡ ਵਾਸਤੇ ਸੇਵਾ ਭੇਜਣੀ ਆ ਫੁੱਟਬਾਲ ਲੈ ਦੇਵੇ ਮੁੰਡਿਆਂ ਨੂੰ ਚਾਰ ਪੰਜ, ਬਾਹਲੇ ਮਹਿੰਗੇ ਨਹੀਂ, ਪੰਜ ਛੇ ਸੌ ਦੇ ਫੁੱਟਬਾਲ ਆ ਜਾਂਦੇ ਆਪਣੇ। ਜਿਹੜਾ ਵੀ ਕੋਈ ਚਾਹੁੰਦਾ ਵਾ ਵੀ ਗਰਾਊਂਡ ਲਈ ਮੈਂ ਕਰਨਾ ਤੇ ਫੁੱਟਬਾਲ ਦੇ ਦੇਵੇ ਮੁੰਡਿਆਂ ਨੂੰ, ਵਧੀਆ ਲੱਗੀ ਰਹਿੰਦੀ ਰੌਣਕ। ਵੈਰੀ ਗੁੱਡ। ਤੇ ਹੁਣ ਆਪਾਂ ਖੇਡਦੇ ਆਂ ਬਾਈ। ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹਨੇ ਜਿਹਨੇ ਵਲੌਗ ਵੇਖਿਆ, ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ। Thank you, ਸ਼ੁਕਰੀਆ, ਮਿਹਰਬਾਨੀ।